ਮੈਡਮ, captain Amarinder Singh ji ਕਦੋਂ ਤੱਕ ਪ੍ਰਚਾਰ ਲਈ ਤੁਹਾਡੇ ਲਈ ਆ ਸਕਦੇ ਆ ਪਟਿਆਲਾ ਦੇ ਵਿੱਚ?
ਜਦ ਖੂਬ ਭਖ ਜਾਊਗਾ ਨਾ, ਆ ਜਾਣਗੇ, ਹੋਰ ਭਖਾਣਗੇ।
ਕਿਉਂਕਿ
ਮੈਮ, ਇੱਕ ਕੱਲ
ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ। ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਆਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸੰਭਾਲ। ਮੈਂ ਇੰਨਾ ਕਹਿ ਸਕਦੀ ਹਾਂ ਕਿ ਮੈਂ ਵੀ ਜਾਊਂਗੀ, ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਥੀ, ਉਹ ਐਨ.ਕੇ. ਸ਼ਰਮਾ ਵੱਲੋਂ, ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀਗੀ।
ਮੈਮ, ਕੀ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨਜਿੱਠੀਏ, ਕਿਵੇਂ ਲੜੀਏ, ਉਹਨਾਂ ਨਾਲ ਕਿਵੇਂ ਸੰਪਰਕ ਕਰੀਏ?
ਦੇਖੋ, ਇਹ ਖਾਲੀ ਜੋ ਸਾਡੀ ਸੰਗਠਨ ਦੀ ਮੀਟਿੰਗ ਸੀ, ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ, ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ। ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਆਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸੰਭਾਲ।
ਮੈਮ, ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ, ਉਸ ਦੇ ਵਿੱਚ ਸਵਾਲ ਚੱਕੇ ਨੇ ਕਿ ਸਾਡੀਆਂ ਜ਼ਮੀਨਾਂ ਦੇ ਘੱਟ ਰੇਟ ਦਿੱਤੇ ਜਾ ਰਹੇ ਨੇ, ਜਿਸ ਦੇ ਕਰਕੇ 24 ਪਿੰਡਾਂ ਨੇ ਬਾਈਕਾਟ ਕੀਤਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਦਾ।
ਇਸ ਤੇ ਮੈਂ ਸਪਸ਼ਟੀਕਰਨ ਕਰਨਾ ਚਾਹੁੰਦੀ ਹਾਂ। ਇਹ 24 ਪਿੰਡਾਂ ਦਾ ਮਸਲਾ ਬਹੁਤ ਪਹਿਲੇ ਦਾ ਸੀ। 2021 ਦੇ ਵਿੱਚ ਨਾਰਦਰਨ ਬਾਈਪਾਸ ਇਹਨੂੰ ਕੀਤਾ ਸੀ ਅਪਰੂਵ Captain ਸਾਹਿਬ ਨੇ, ਔਰ ਉਹਦੇ ਬਾਅਦ ਜੋ ਅਕਵਾਇਰ ਹੋਣ ਲੱਗੀਆਂ ਸੀ ਜ਼ਮੀਨਾਂ, ਉਹ ਆਈਆਂ।
ਐਕਵਾਇਰ।
6-7 ਮਹੀਨਿਆਂ ਬਾਅਦ ਚੰਨੀ ਜੀ ਆ ਗਏ ਔਰ ਉਹਨਾਂ ਨੇ ਅੱਗੇ ਆਪਣਾ ਹਿੱਸਾ ਨਹੀਂ ਪਾਇਆ, ਤਾਂ ਉਹ ਕੰਮ ਰੁਕ ਗਿਆ ਸੀ। ਇਹ ਬਹੁਤ ਜ਼ਰੂਰੀ ਸੀ ਇਹਨੂੰ ਪਾਸ ਹੋਣਾ, ਕਿਉਂਕਿ ਕਿਸਾਨਾਂ ਦੀ ਵੀ ਜ਼ਮੀਨ ਇਨਵੋਲਵਡ ਹੈ ਔਰ ਲੋਕਾਂ ਦੀ ਸਹੂਲਤ ਇਨਵੋਲਵਡ ਹੈ। ਉਸ ਦੇ ਬਾਅਦ ਇਹਨਾਂ ਨੂੰ, ਇਹਨਾਂ ਦੀ ਕਮੇਟੀ ਨੂੰ, ਮੈਂ ਗਡਕਰੀ ਜੀ ਕੋਲ ਗਈ, ਅਸੀਂ 4-5 ਮੀਟਿੰਗਾਂ ਕੀਤੀਆਂ ਔਰ ਉਹ ਹੁਣ ਨਾਰਦਰਨ ਬਾਈਪਾਸ ਅਪਰੂਵ ਹੋ ਗਿਆ। ਉਹਦੇ ਕੱਲ ਟੈਂਡਰ ਵੀ ਖੁੱਲ ਗਏ ਨੇ।
754 ਕਰੋੜ ਦਾ ਜੀ।
754 ਕਰੋੜ ਦਾ, ਉਹਦੇ ਵਿੱਚੋਂ 250 ਕਰੋੜ Punjab ਗਵਰਨਮੈਂਟ ਨੇ ਅਣਗਹਿਲੀ ਕੀਤੀ ਹੋਈ ਹੈ, ਉਹ ਦੇ ਨਹੀਂ ਰਹੇ।
ਹੂੰ ਹੂੰ
ਔਰ ਜੋ ਕੱਲ ਗੱਲ ਕੀਤੀ ਹੈ, ਹਲੇ ਉਹ ਖੁੱਲਿਆ ਨਹੀਂ ਕਿ ਉਹਨਾਂ ਦੇ ਕਿੰਨੀ ਕੰਪਨਸੇਸ਼ਨ ਹੈ, ਕਿੰਨੀ ਨਹੀਂ ਹੈ। ਉਹ ਜੋ ਅਵਾਰਡ Punjab ਗਵਰਨਮੈਂਟ ਨੇ ਦੇਣਾ ਹੈ, ਉਹਨੂੰ ਦਿੱਲੀ ਨੂੰ ਭੇਜਣਾ ਹੈ, ਉਸ ਦੇ ਉੱਤੇ ਹੋਊਗਾ। ਸੋ ਕੱਲ ਖਾਲੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਹੈ। ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਮੈਂ ਵੀ ਜਾਊਂਗੀ, ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਥੀ, ਉਹ ਐਨ.ਕੇ. ਸ਼ਰਮਾ ਵੱਲੋਂ, ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀਗੀ।
ਉਹ ਕਹਿੰਦੇ ਨੇ ਕਿ ਅਸੀਂ 24 ਪਿੰਡ ਜਿਹੜੇ ਬਾਈਕਾਟ ਕਰਾਂਗੇ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਦਾ।
ਦੇਖੋ, ਮੇਰੀ ਗੱਲ ਹੋ ਰਹੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਔਰ ਮੈਂ ਜਾਊਂਗੀ ਪਿੰਡਾਂ 'ਚ ਤਾਂ ਆਪਾਂ ਗੱਲ ਕਰਾਂਗੇ। ਮੈਨੂੰ ਕੋਈ ਬਾਈਕਾਟ ਦੀ ਨਹੀਂ ਆਈ।
ਮੈਡਮ, captain Amarinder Singh ji ਕਦੋਂ ਤੱਕ ਪ੍ਰਚਾਰ ਲਈ ਤੁਹਾਡੇ ਲਈ ਆ ਸਕਦੇ ਆ ਪਟਿਆਲਾ ਦੇ ਵਿੱਚ?
ਜਦ ਖੂਬ ਭਖ ਜਾਊਗਾ ਨਾ, ਆ ਜਾਣਗੇ, ਹੋਰ ਭਖਾਣਗੇ।
ਕਿਉਂਕਿ
ਮੈਮ, ਇੱਕ ਕੱਲ